ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ ਕਹਿੰਦੇ ਜੀ ਕੈਪਟਨ ਮਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ ਚ ਲਾਂਚ ਹੁੰਦੇ ਹੈ ਲਾਂਚ ਜਿਵੇਂ ਰੌਕਟ ਨਹੀਂ ਲਾਂਚ ਹੁੰਦੇ ਲਾਂਚ ਕਰ ਰਹੇ ਆ ਚੰਦਰਿਆਂ ਲਾਂਚ ਕਰ ਰਹੇ ਆ ਇਹ ਲਾਂਚ ਹੁੰਦੇ ਆ ਦਾ ਰਾਜਨੀਤੀ ਚ ਬਈ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਨਹੀਂ ਪੰਗਾ ਤਾਂ ਮੇਰੇ ਨਾਲ ਨਹੀਂ ਪੈਣਾ ਹੈ ਮੂਰੋ ਸੁਣ ਲੈਣੇ ਮੈਂ ਕਿਹਾ ਪੈਲੀਆਂ ਚਾਰ ਲੈਣਾ ਚੀ ਮੈਂ ਖ ਲੈ ਇਹਦਾ ਗਿਆ ਦਾ ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ ਉਹਨੇ ਕੀ ਕਿਹਾ ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਹੁੰਦਾ ਇਹਨੂੰ 44 ਨਹੀਂ ਕਹਿਣਾ ਹੁੰਦਾ ਇਹ 144 ਕਰੋੜ ਵਾਲੇ ਨੇ ਕੀ ਉਮੀਦ ਕਰ ਲਵਾਂਗੇ ਉਹਨਾਂ ਤੋਂ ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ ਕਹਿੰਦੇ ਜੀ ਕੈਪਟਨ ਮਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ ਲਾਂਚ ਹੁੰਦੇ ਹੈ ਲਾਂਚ ਜਿਵੇਂ ਰੌਕਟ ਨਹੀਂ ਲਾਂਚ ਹੁੰਦੇ ਲਾਂਚ ਕਰ ਰਹੇ ਆ ਚੰਦਰਿਆਂ ਲਾਂਚ ਕਰ ਰਹੇ ਆ ਇਹ ਲਾਂਚ ਹੁੰਦੇ ਆ ਇਦਾਂ ਰਾਜਨੀਤੀ 'ਚ ਬੇਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਇਨੀਤੀਚ ਵੀ ਉਹਨੇ ਮੈਂ ਚਲੋ ਸੁਣ ਲੈਂਦੇ ਆ ਭਾਸ਼ਣ ਦੇ ਉਹ ਨੂੰ ਮੈਨੂੰ ਪਤਾ ਸਾਹਮਣੇ ਤਾਂ ਮੇਰੇ ਨਾਲ ਨਹੀਂ ਪੰਗਾ ਤਾਂ ਮੇਰੇ ਨਾਲ ਨਹੀਂ ਪੈਣਾ ਮੂਰੋ ਸੁਣ ਲੈਨੇ ਮੈਂ ਕਿਹਾ ਪਹਿਲੀਆਂ ਚਾਰ ਲੈਣਾ ਚੀ ਮੈਂ ਕਿਹਾ ਇਹ ਤਾਂ ਗਿਆ ਕੰਮ ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ ਉਨੇ ਕੀ ਕਿਹਾ ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਹੁੰਦਾ ਇਹਨੂੰ 44 ਨਹੀਂ ਕਹਿਣਾ ਹੁੰਦਾ ਮੈਂ ਕਿਹਾ ਸਰ ਗਿਆ ਬਸ ਆ ਤਾਂ ਹੈ ਕੀ ਕਰੀ ਇਹ 144 ਕਰੋੜ ਵਾਲੇ ਨੇ ਕੀ ਉਮੀਦ ਕਰ ਲਵਾਂਗੇ ਉਹਨਾਂ ਤੋਂ ਕੋਈ ਨੌਕਰੀਆਂ ਨਹੀਂ ਕੱਢੀਆਂ ਆ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ ਉਹੀ ਉਹੀ ਖਜ਼ਾਨਾ ਉਹੀ ਸੈਕਟਰੀਏਟ ਹੈ ਉਹੀ ਅਫਸਰ ਨੇ ਹੁਣ ਕਿਵੇਂ ਹੋ ਜਾਂਦਾ ਅੱਜ ਚੱਕੋੜੀ ਵਾਲੇ 417 ਪਾ ਕੇ 44666 ਜਨਨ ਕਿ ਦੋ ਚੌਕੇ ਤਿੰਨ ਛੀਕੇ 44666 ਨੌਕਰੀਆਂ ਅੱਜ ਹੋ ਗਈਆਂ ਅੱਜ ਅੱਜ ਮਿਲਾ ਕੇ ਔਰ ਅਸੀਂ ਹਰ ਰੋਜ਼ ਕਰਦੇ ਆ ਹੁਣ ਇਹ ਚਾਰ ਦਿਨ ਤਿੰਨ ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਲੋਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ ਹਜੇ ਹੋਰ ਬਹੁਤ ਕਰਨੇ ਨੇ ਅੱਛਾ ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਹੈ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ ਕੋਈ ਪੀਆਈਐਲ ਵਗੈਰਾ ਨਾ ਹੋਵੇ ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ ਅਸੀਂ ਕਹਿੰਦੇ ਰੱਖ ਲਓ ਫੰਕਸ਼ਨ ਅਸੀਂ ਨਹੀਂ ਚਾਹੁੰਦੇ ਭਾਵੇਂ 400 ਬੰਦੇ ਰੱਖੋ 300 ਰੱਖੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿਉਂ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਪਹਿਲਾਂ 5ਵੇਂ ਸਾਲ ਕੱਢਦੇ ਸੀਗੇ ਜੀ ਉਹ ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ ਸੋ ਇਸ ਕਰਕੇ ਹਾਜੀ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ ਬਿਨਾਂ ਸਪਾਰਸ਼ ਤੋਂ ਭੇਜ ਰਹੇ ਹਾਂ ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ ਨੂੰ ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਪਾਰਸ਼ ਤੋਂ ਕਿਸੇ ਨੂੰ ਖੋਜ ਕਰਕੇ ਭੇਜ ਦੋਗੇ ਉਹਦਾ ਦੁਨੀਆ ਚ ਕ੍ਰਾਂਤੀ ਚ ਕੋਈ ਮੁੱਲ ਨਹੀਂ ਹੈਗਾ ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ ਉਹਦਾ ਦੁਨੀਆ ਦੀ ਕਿਸੇ ਕ੍ਰਾਂਤੀ ਚ ਕੋਈ ਮੁੱਲ ਨਹੀਂ ਹੈਗਾ ਸ ਆਪਣੀ ਐਹਮੀਅਤ ਵੀ ਬਣਾਉਣੀ ਹੈ ਦਫ਼ਤਰ ਚ ਵੀ ਹਾਂ ਅਸੀਂ ਹੈਗੇ ਆਂ ਆਪਣੀ ਕੁਰਸੀ ਦੀ ਐਹਮੀਅਤ ਬਣਾਉਣੀ ਹੈ ਐਲਨ ਮਸਕ ਦੁਨੀਆ ਸਭ ਤੋਂ ਅਮੀਰ ਬੰਦਾ ਟਵਿੱਟਰ ਦਾ ਮਾਲਕ ਹੈ ਫੈਸਲਾ ਕੰਪਨੀਾਂ ਦੀ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਉਹ ਦਫ਼ਤਰ ਚ ਇੱਕ ਗੋਰੀ ਕੰਮ ਕਰਦੀ ਸੀ ਹਜ਼ਾਰਾਂ ਬੰਦੇ ਕਰਦੇ ਕੋ ਉਹ ਵੀ ਕਰਦੀ ਸੀ ਉਹਨਾਂ ਨੂੰ ਅਰਜਾਈ ਦੇਣਾ ਕਿੰਨੀ ਮੈਨੂੰ ਅਰਜਾਈ ਦੇਣਾ ਜੀ ਅਸਤੀਫਾ ਦੇਣਾ ਨੌਕਰੀ ਤੋਂ ਉਹ ਕਹਿੰਦਾ "अच्छा ਅਸਤੀਫਾ ਦੇਣਾ" ਕਹਿੰਦਾ ਕੋਈ ਗੱਲ ਅਸਤੀਫਾ ਫੜਾ ਦੇ ਆ ਚੱਕ ਕੇ 1 ਲੱਖ ਡਾਲਰ ਬਾਅਦ ਟੂਰ ਤੇ ਜਾਇਆ ਮਹੀਨਾ ਡੇਢ ਮਹੀਨਾ ਬਾਅਦ ਟੂਰ ਤੇ ਜਾਇਆ ਉਦੋਂ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ ਉਹ ਉਹਨੀਆਂ ਕਹਾ ਬਧੀ ਕੰਮ ਨਾਲ ਮੇਰਾ ਅਸਤੀਫਾ ਹੋ ਗਿਆ ਨਾਲੇ ਮੈਨੂੰ 1 ਲੱਖ ਡਾਲਰ ਮਿਲ ਗਿਆ ਮੈਂ ਤਾਂ ਬਾਅਦ ਟੂਰ ਤੇ ਜਾਉਂ ਬਾਅਦ ਟੂਰ ਤੇ ਚਲੀ ਗਈ ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ ਕਹਿੰਦੀ ਜੀ ਮੈਂ ਆ ਗਈ ਮੇਰਾ ਅਸਤੀਫਾ ਕਨਾਂ ਪੈਸਤੀਫਦਰਾ ਮਨਜ਼ੂਰ ਹੋ ਗਿਆ ਥੈਂਕ ਯੂ ਵੈਰੀ ਮੱਚ ਉਗੰਦੀ ਜੀ ਆਹੀ ਕੁਝ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ ਜੀ ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ ਇਹ ਇਹ ਕਿਹਾ ਜਾ ਫੈਸਲਾ ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ ਫਿਰ ਕੋਈ ਕੁਛ ਨਾ ਕੁਛ ਤਾਂ ਲੱਗ ਹੁੰਦਾ ਨਾ ਜਿਹੜੇ ਦੁਨੀਆ ਚ ਕੁਝ ਕਰਦੇ ਆ ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ ਚ ਤੇਰੀ ਕਿੰਨੀ ਕ ਇੰਪੋਰਟੈਂਸ ਹੈ ਕਿੰਨੀ ਕ ਇੰਪੋਰਟੈਂਸ ਹੈ ਕਹਿੰਦਾ ਜਦੋਂ ਤੂੰ ਚਲੀ ਗਈ ਜੇ ਤਾਂ 3-4 ਦਿਨਾਂ ਚ ਖਲਬਲੀ ਮੱਜ ਜਾਂਦੀ ਭਈ ਉਹ ਆਈ ਨਹੀਂ ਹੈਗੀ ਉਹਦੇ ਬਿਨਾ ਕੰਮ ਰੁਕਿਆ ਪਿਆ ਫਿਰ ਤਾਂ ਮੈਂ ਤੈਨੂੰ ਉਹਦੀ ਬੁਲਾ ਲੈਂਦਾ ਕਹਿੰਦਾ ਮੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ ਕਹਿੰਦਾ ਜਾ ਤੂੰ ਸੋਤੇ ਆਪਣੀ ਐਹਮੀਅਤ ਬਣਾਉਣੀ ਹੈ ਜਿੱਥੇ ਬਹਿਣਾ ਥੋਡੇ ਬਿਨਾ ਸਰੇ ਨਾ ਫਿਰ ਦਫ਼ਤਰ ਚ ਵੀ ਅੱਜ ਆਇਆ ਨਹੀਂ ਉਹਦੇ ਬਿਨਾ ਯਾਰ ਖਾਲੀ-ਖਾਲੀਆ ਲੱਗ ਜਾਂਦਾ ਐਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ ਇਹ ਮੈਂ ਤੈਨੂੰ ਬੇਲ ਤੇ ਨੰਬਰ ਦਉ ਮੈਂ ਹਰ ਇੱਕ ਵਾਰ ਮੈਂ ਕਹਿਣਾ ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ ਪਰ ਹੁਣ ਪਹਿਲਾਂ ਦੌਂਕਰੀਆਂ ਜੁਆਇਨ ਕਰ ਲਿਓ ਬਾਦਲੀ ਵਾਲੀਆਂ ਅਰਜ਼ੀਆਂ ਥੋੜੇ ਚਿਰ ਬਾਅਦ ਚ ਲੈ ਆਇਓ